ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਆਪ ਜਾਣਦੇ ਹੀ ਆ ਸਾਰੇ ਵੀਡੀਓ ਦੇਖਣ ਵਾਲੇ ਆਪਣੇ ਭੈਣ ਭਰਾ, ਮਾਤਾਵਾਂ, ਬਜ਼ੁਰਗ ਜੀ, ਰਾਤੀ ਆਪਾਂ ਰੁਕੇ ਸੀਗੇ ਗੁਰਦੁਆਰਾ ਰਿਸ਼ੀਕੇਸ਼ ਤੇ ਮੀਂਹ ਨੇ ਕੱਲ੍ਹ ਪੂਰਾ ਕੀਤਾ ਖੱਜਲ। ਤੇ ਹੁਣ ਪਹਿਲਾਂ ਦੇਖੀਏ ਸ਼ਾਇਦ ਪੈਂਚਰ ਵੀ ਹੋਇਆ ਹੈ, ਕਿਉਂਕਿ ਹਵਾ ਭਰ ਕੇ ਲਿਆਏ ਸੀਗੇ ਤੇ ਪਹੁੰਚ ਗਿਆ ਸੀ ਇੱਥੇ ਤੱਕ। ਤੇ ਹੁਣ ਪੈਂਚਰ ਪੁੰਚਰ ਲਾ ਕੇ ਤੇ ਸਮਾਨ ਸਮੂਨ ਲੱਦਦੇ ਆ ਘੋੜੇ ਤੇ, ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ ਜੀ। ਆਜੋ ਜੀ, ਪਹਿਲਾਂ ਸਮਾਨ ਲਾਉਂਦੇ ਆ ਤੇ ਲੱਦਦੇ ਆ। ਮੈਂ ਕਿਹਾ ਜੀ ਪਹਿਲਾਂ ਤੁਹਾਨੂੰ ਕੁਦਰਤ ਦਿਖਾ ਲੈਂਦੇ, ਦੇਖੋ ਕੁਦਰਤ ਬੇਅੰਤ ਆ। ਹਾਏ ਹਾਏ ਹਾਏ, ਕਿੰਨਾ ਸੋਹਣਾ ਖੂਬਸੂਰਤ ਦ੍ਰਿਸ਼ ਬਣਿਆ ਆ। ਬੱਦਲ ਨੀਵੇਂ ਤੇ ਪਹਾੜ ਉੱਚੇ, ਭਾਫਾਂ ਨਿਕਲਦੀਆਂ ਆ। ਦੇਖੋ ਤਾਂ ਭਾਫਾਂ ਨਿਕਲਦੀਆਂ ਕਿ ਨਹੀਂ ਵੇ। ਬੱਦਲ ਬਣਦੇ ਆ, ਵਰਦੇ ਆ। ਤੇ ਇਹ ਆ ਜੀ ਰਿਸ਼ੀਕੇਸ਼ ਦੇ ਘਰਾਂ ਦਾ ਝਾਕਾ ਵਾਕਾ, ਰਿਸ਼ੀਕੇਸ਼। ਰਿਸ਼ੀਕੇਸ਼, ਰਿਸ਼ੀਕੇਸ਼, ਰਿਸ਼ੀਕੇਸ਼। ਦੇਖੋ ਕਿੰਨਾ ਸੋਹਣਾ ਲੱਗਦਾ ਨਾ ਇੱਥੋਂ, ਹਰਿਆਲੀ ਬਹੁਤ ਆ ਯਾਰ ਇੱਧਰ ਉੱਤਰਾਖੰਡ। ਹਾਂਜੀ, ਲਓ ਸੰਗਤ ਜੀ, ਘੋੜਾ ਆਪਣਾ ਤਿਆਰ ਬਰ ਤਿਆਰ, ਸਮਾਨ ਆਪਾਂ ਲੱਦ ਲਿਆ ਆ ਤੇ ਗੁਰੂ ਘਰ ਚਰਨਾਂ 'ਚ ਹਾਜ਼ਰੀ ਲਵਾ ਜਾਂਦੀ ਆ। ਅਰਦਾਸ ਕਰਾਂ ਦੀ ਬਾਬਾ ਜੀ ਸੁੱਖੀ ਸਾਂਦੀ ਪਹੁੰਚਾਇਓ ਪਿੰਡ, ਮਿਹਰ ਭਰਿਆ ਹੱਥ ਰੱਖਿਓ ਸਭ ਤੇ, ਸਭ ਦਾ ਭਲਾ ਕਰਿਓ। ਜਿੰਨੇ ਵੀ ਵੀਡੀਓ ਵਾਲੇ ਦੇਖਣ ਵਾਲੇ ਆਪਣੇ ਭੈਣ ਭਰਾ ਆ, ਸਭ ਨੂੰ ਚੜ੍ਹਦੀ ਕਲਾ ਬਖਸ਼ਿਓ। ਇਹ ਆ ਜੀ ਵਿੱਚ ਉਂਗਲੀ ਜਿਹੀ ਆ ਜਾਂਦੀ ਆ ਕੈਮਰੇ ਦੇ, ਗੁਰੂ ਘਰ ਰਿਸ਼ੀਕੇਸ਼। ਜਿਹੜੇ ਆਪਣੇ ਨਾਲ ਜੁੜੇ ਹੋ ਆ ਪਹਿਲਾਂ ਹੀ ਭੈਣ ਭਰਾ, ਮਾਤਾਵਾਂ, ਬਜ਼ੁਰਗ, ਉਹਨਾਂ ਨੂੰ ਪਤਾ ਆਪਾਂ ਹੇਮਕੁੰਟ ਸਾਹਿਬ ਜਾਣ ਲੱਗੇ ਵੀਡੀਓ ਆਪਣੀ ਪਿਛਲੀਆਂ ਵੀਡੀਓ ਤੁਸੀਂ ਜਿਹਨੇ ਦੇਖੀ ਹੋਣੀ, ਇੱਥੇ ਰੁਕੇ ਸੀਗੇ ਗੁਰੂ ਘਰ ਰਿਸ਼ੀਕੇਸ਼ ਤੇ ਉਸ ਵੀਡੀਓ ਦੇ ਵਿੱਚ ਦਰਸ਼ਨ ਕਰਵਾਏ ਅੰਦਰੋਂ ਦਰਬਾਰ ਦੇ। ਤੇ ਜਿਹੜੇ ਨਵੇਂ ਜੁੜੇ ਆ ਉਹ ਭੈਣ ਭਰਾ ਕੱਢ ਕੇ ਦੇਖ ਸਕਦੇ ਆ ਵੀਡੀਓ। ਠੀਕ ਹੈ ਜੀ, ਆ ਜਾਓ ਫਿਰ ਛੱਡਦੇ ਆ ਫਿਰ ਹੁਣ ਲਗਾਮਾਂ ਘੋੜੇ ਦੀਆਂ। ਮੌਸਮ ਹੁੱਟ ਜਿਹਾ ਬਹੁਤ ਹੋਇਆ ਆ, ਬਹੁਤ ਜ਼ਿਆਦਾ ਹੀ ਹੁੱਟ ਜਿਹਾ ਹੋਇਆ ਆ। ਲਓ ਜੀ, ਦਰਬਾਰ ਦੇ ਦਰਸ਼ਨ ਕਰ ਲਓ ਜੀ, ਰਿਸ਼ੀਕੇਸ਼ ਗੁਰੂ ਘਰ।
ਲਓ ਜੀ, ਅਰਜਨ ਪੈ ਗਈ ਨਵੀਂ ਬਾਈ ਵਾਲੇ ਚੱਕੇ ਦੀਆਂ ਮੋਹਰਿਓਂ ਗੋਲੀਆਂ ਗਾਲੀਆਂ ਆਈਆਂ ਖਿਲਰ ਗਈਆਂ। ਇੱਕ ਗੱਲ ਆ ਖਾਲਸੇ ਦੀ, ਜਿਹੜੇ ਸਾਈਕਲ ਦੇ ਸ਼ੌਕੀਨ ਹੁੰਦੇ ਆ, ਸਾਈਕਲ ਤੇ ਜ਼ਿਆਦਾ ਸਫ਼ਰ ਕਰਦੇ ਆ, ਕੰਮ ਕਾਰ ਆਪ ਹੀ ਕਰ ਲੈਂਦੇ ਆ। ਬਾਪੂ ਵੀ ਆਪਣਾ ਘਰ ਬੈਠਾ ਆਪ ਹੀ ਸਾਈਕਲ ਸੂਕਲ ਖੋਲ੍ਹ ਲੈਂਦਾ ਹੁੰਦਾ ਸਾਰਾ ਹੀ। ਜੋ ਕੁਝ ਪੈ ਫੂੜਾ ਜੋ ਆ ਬੈਰਿੰਗਾਂ ਬੂਰਿੰਗਾਂ ਦਾ ਆਪ ਹੀ ਲੱਗਾ ਹੁੰਦਾ ਸੀ। ਬਾਪੂ ਖਾਲਸਾ ਦੇ ਲਾ ਚੜ੍ਹਦੀ ਕਲਾ 'ਚ ਆ। ਕਿਉਂ ਸਰਦਾਰ ਤਾਰਾ ਸਿੰਘ ਜੀ? ਬਾਈ ਜੁਗਾੜ ਸਾਰਾ ਹੀ ਕੋਲ ਲੈ ਕੇ ਤੁਰਿਆ, ਕੌਲੀਆਂ ਹੀ ਆ ਕੀ ਗੋਲੀਆਂ ਸਭ ਕੁਝ ਫਿੱਟ ਕਰਕੇ ਆਪ ਹੀ ਕਰ ਲੈਣਾ ਆ ਬਾਈ ਨੇ। ਮੈਂ ਕਿਹਾ ਦੁਕਾਨ ਦੇਖ ਲੈਂਦੇ, ਬਾਈ ਕਹਿੰਦਾ ਨਹੀਂ ਨਹੀਂ ਇਹਨਾਂ ਤੋਂ ਨਹੀਂ ਹੋਣਾ, ਆਪਣੇ ਕੋਲ ਜੁਗਾੜ ਹੈਗਾ ਕਹਿੰਦਾ ਸਾਰਾ। ਫਰੈਸਕੀ ਬਾਈ ਨੇ ਇੱਕ ਗੱਲ ਕਹੀ ਸੀ ਆਪਾਂ ਨੂੰ ਤੁਰਨ ਲੱਗੇ, ਕਹਿੰਦਾ ਬਾਈ ਕੋਲੋਂ ਤਜਰਬਾ ਬਥੇਰਾ ਮਿਲ ਜਾਣਾ ਤੈਨੂੰ ਸਿੱਖਣ ਨੂੰ, ਕਹਿੰਦਾ। ਗੱਲ ਸਹੀ ਆ ਫਰੈਸਕੀ ਬਾਈ ਦੀ। ਸਾਈਕਲ ਵਾਲੇ ਵੀ ਤਜਰਬਾ ਹੋਈ ਜਾਂਦਾ ਵੀ ਕਿਹੜੀ ਚੀਜ਼ ਕਿੱਦਾਂ ਫਿੱਟ ਕਰਨੀ ਆ ਤੇ ਕਿੱਥੇ ਕਰਨੀ ਆ ਤੇ ਕਿਹੜੇ ਤਰੀਕੇ ਨਾਲ ਹੋਣੀ ਆ। ਵੀ ਯਕੀਨ ਕਰਿਓ ਬਾਈ ਨੇ ਮਿੰਟ ਮਸੀਂ ਸੱਤ ਜਾਂ ਅੱਠ ਲਾਏ ਆ ਫਿੱਟ ਕਰਨ ਨੂੰ, ਗੋਲੀਆਂ ਗੋਲੀਆਂ ਪਾ ਕੇ ਕੌਲੀ ਜਿਹੀ ਫਿੱਟ ਕਰਕੇ, ਆਪਾਂ ਤਾਂ ਕੌਲੀ ਕਹਿੰਦੇ, ਪਤਾ ਨਹੀਂ ਉੱਦਾਂ ਕੀ ਕਹਿੰਦੇ ਹੋਣੇ ਕਾਰੀਗਰ। ਤੇ ਸੱਤ ਜਾਂ ਅੱਠ ਜੇ ਦੁਕਾਨ ਤੇ ਜਾਂਦੇ ਅਗਲੇ ਕਹਿੰਦੇ ਕਰੋ ਖੜਾ, ਚਾਹ ਪੀ ਲਵਾਂ, ਪਾਣੀ ਪੀ ਲਵਾਂ, ਪੰਜ ਮਿੰਟ ਰੁਕੋ, ਡੇਢ ਸੌ।
ਰੁਪਈਆ ਲਿਆਓ ਡੇਢ ਸੌ।
ਚਲੋ ਭਾਈ ਵੱਧਦੇ ਆ ਫਿਰ ਸਫ਼ਰ ਵਾ, ਛੱਡੀਏ ਲਗਾਮਾਂ ਨਾ। ਲਓ ਜੀ, ਆ ਪਹੁੰਚੇ ਆਪਾਂ ਸ਼ਹਿਰ ਹਰਿਦੁਆਰ। ਹਰਿਦੁਆਰ ਸਾਰੀ ਪਾਸੇ ਬਸ ਸ਼ਹਿਰ ਦੇ ਵਿੱਚ ਬੜੇ ਆ, ਨਦੀਆਂ ਹੀ ਨਦੀਆਂ ਦੀਦੀਆਂ ਆ। ਤੇ ਉਹ ਵਿਚਾਰੀ ਗਰੀਬ ਬਾੜੇ ਦੀ ਝੁੱਗੀਆਂ ਝੌਂਪੜੀਆਂ, ਝੁੱਗੀਆਂ ਝੌਂਪੜੀਆਂ, ਸ਼ਹਿਰ ਹਰਿਦੁਆਰ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਸੰਗਤ ਜੀ ਬਾਹਰੋਂ ਕਰੋ ਪਹਿਲਾਂ ਦਰਸ਼ਨ, ਦਰਬਾਰ ਦੇ ਅੰਦਰ ਕਰਵਾਉਂਦੇ ਆ ਤੁਹਾਨੂੰ। ਤੇ ਇਹ ਸਥਾਨ ਆਪਾਂ ਨੂੰ ਜਗਤਾਰ ਬਾਈ ਨੇ ਦੱਸਿਆ ਸੀਗਾ, ਕਹਿੰਦਾ ਸੀ ਵੀ ਰੂਟ ਬਦਲ ਲਿਓ, ਨਾਲੇ ਆਨੰਦ ਬਣਿਆ ਰਹੂ ਤੇ ਨਾਲੇ ਗੁਰੂ ਘਰਾਂ ਦੇ ਦਰਸ਼ਨ ਕਰਦੇ ਆਇਓ। ਆਇਓ ਸੰਗਤ ਜੀ, ਸਥਾਨ ਆ ਜੀ ਦੱਸਿਆ ਇਹਦਾ ਤਪ ਸਥਾਨ ਪਾਤਸ਼ਾਹੀ ਤੀਸਰੀ ਗੁਰੂ ਅਮਰਦਾਸ ਜੀ। ਆਇਓ ਜੀ ਸੰਗਤ ਜੀ, ਕਰੋ ਜੀ ਦਰਸ਼ਨ। ਇਹ ਹੈ ਜੀ ਤਪ ਸਥਾਨ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਪਾਤਸ਼ਾਹੀ ਤੀਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਲਓ ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ।
ਮਸ਼ੱਕਤ ਘਾਲ, ਨਾਨਕ ਤੇ ਮੁਖ ਓਝਲ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਓਝਲ ਕੇਤੀ ਛੁੱਟੀ ਨਾਲ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਬਾਈ ਵਾਰ ਇੱਥੇ ਆਏ ਆ ਤੇ ਯਾਨੀ ਇੱਕੀ ਵਾਰ ਆਏ ਆ ਤੇ ਬਾਈਵੀਂ ਵਾਰ ਇਸ ਸਥਾਨ ਤੇ ਆਏ ਸੀਗੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ। ਤੇ ਆਹ ਸਾਹਮਣੇ ਜਿਹੜਾ ਤੁਸੀਂ ਤਪ ਸਥਾਨ ਦੇਖ ਰਹੇ ਆ, ਇਹਦੇ ਗੁੰਬਦ ਵੀ ਬਾਈ ਆ ਜੀ, ਬਾਈ ਗੁੰਬਦ ਆ ਇਹਦੇ, ਇਸੇ ਚੀਜ਼ ਕਰਕੇ ਬਣਾਏ ਆ ਬਾਈ ਗੁੰਬਦ। ਬਾਈਵੀਂ ਫੇਰੀ ਤੇ ਗੁਰੂ ਸਾਹਿਬ ਜੀ ਇੱਥੇ ਆਏ ਸੀਗੇ, ਤੁਹਾਨੂੰ ਦਿਖਾਲਦੇ ਆ। ਉਸ ਸਾਈਡ ਤਾਂ ਤੁਸੀਂ ਦੇਖ ਲਏ ਆ ਤੇ ਇਸ ਸਾਈਡ ਵੀ ਦੇਖ ਲਓ ਜੀ, ਬਾਈ ਗੁੰਬਦ ਆ ਇਹ। ਤੇ ਦੱਸਿਓ ਕਮੈਂਟਾਂ ਦੇ ਵਿੱਚ ਕਿਹੜੇ ਕਿਹੜੇ ਆਪਣੇ ਸੰਗਤ ਵਿੱਚੋਂ ਕਿਹਨੇ ਕਿਹਨੇ ਦਰਸ਼ਨ ਕੀਤੇ ਆ ਜੀ ਗੁਰੂ ਘਰ ਦੇ, ਇਸ ਗੁਰੂ ਘਰ ਦੇ ਤਪ ਸਥਾਨ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਲਓ ਜੀ, ਗੁਰੂ ਘਰ ਆਪਾਂ ਦਰਸ਼ਨ ਕਰਕੇ ਗੁਰੂ ਚਰਨਾਂ 'ਚ ਲਵਾ ਕੇ ਹਾਜ਼ਰੀ ਗੁਰੂ ਤੋਂ ਲੈ ਕੇ ਥਾਵੜਾ, ਛੱਡਤੀਆਂ ਲਗਾਮਾਂ ਘੋੜੇ ਦੀਆਂ ਆਪਾਂ। ਪੁਲੋ ਪੁਲੀ ਭਰ ਕੰਮ ਹੋਇਆ ਪਿਆ ਆ, ਹੁਣ ਪੁਲੇ ਹੀ ਨਹੀਂ ਮੁੱਕਣ ਡਏ। ਇਧਰ ਕਲੀਅਰ ਲੰਘਿਆ ਆ ਆਪਾਂ, ਕਲੀਅਰ ਪਿਰਾਨ ਕਲੀਅਰ, ਕਲੀਅਰ ਸ਼ਰੀਫ ਜਿੱਥੇ ਦਰਗਾਹ ਆ, ਉਹ ਸ਼ਹਿਰ ਆਪਾਂ ਕ੍ਰੋਸ ਕਰ ਲਿਆ। ਢਾਬਾ ਦਿਖਿਆ ਸੀ ਦੋ ਸੌ ਪਚਾਨਵੇਂ ਮੂਸੇ ਵਾਲਾ। ਮੈਂ ਕਿਹਾ ਬਾਈ ਆ ਯਾਰ ਲੱਸੀ ਲੁੱਸੀ ਪੀਨੇ ਆ, ਤੇ ਜਦੋਂ ਪੁੱਛਿਆ ਤਾਂ ਕਹਿੰਦੇ ਬੰਦ ਪਿਆ ਆ। ਦੇਖਣ ਨੂੰ ਇੱਦਾਂ ਲੱਗਦਾ ਵੀ ਕੰਮ ਚਾਲੂ ਆ। ਇੱਦਾਂ ਫੇਰ ਹੋਰ ਐਨਰਜੀ ਡਾਊਨ ਹੋ ਜਾਂਦੀ ਆ। ਹੁਣ ਦੇਖਦੇ ਕਿੱਥੇ ਕੁ ਜਾ ਕੇ ਮਿਲਦਾ ਖਾਣ ਪੀਣ ਨੂੰ। ਗਰਮੀ ਨੇ ਇੰਨਾ ਕੁ ਨਾਸ ਮਾਰਿਆ ਨਾ, ਸਾਈਕਲ ਤੁਰਦਾ ਹੀ ਨਹੀਂ ਹੈਗਾ। ਜਾਣੀ ਅੱਗੇ ਨੌਵੇਂ ਤੋਂ ਅੱਡੀ ਨੇ ਪਸੱਲੇ ਲਾਈ ਦੀ ਸੀ, ਅੱਜ ਤਾਂ ਛੇਵੇਂ 'ਚ ਵੀ ਨਹੀਂ ਚੱਲਣ ਡਿਆ, ਇੰਨਾ ਲੂਹਾ ਵਰਦਾ ਆ।
ਡਾਊਨ ਆ ਸਰੀਰ ਬੜਾ ਬਿਲਕੁਲ।
ਆਹੋ, ਐਨਰਜੀ ਹੈ ਨਹੀਂ।
ਸਾਡਾ ਸਵੇਰ ਵਾਲਾ ਸਰੀਰ ਹੈ।
ਅੱਜ ਤਾਂ ਬਾਈ ਆ ਪਟਾਕੇ ਪਾਉਂਦਾ ਤਾਂ ਬਾਈ ਵੀ ਕਹਿੰਦਾ ਰੁਕ ਲਈਏ।
ਰੋਕ ਲਓ ਬਾਈ, ਰੋਕ ਲਓ, ਮਰਨਾ ਲੋ। ਭਾਤੋਂ ਆਏ ਬਾਈ, ਭਾਤੋਂ ਭਾਤੋਂ ਜਟਾਉ ਸਾਧ ਹੋ ਗਏ ਤੇ
ਸਾਧ ਹੋ ਗਏ ਸੀਗੇ। ਬਾਈ ਦਹੀਂ ਲੈ ਲਿਆ ਬਾਈ ਤੇ ਆਪਾਂ ਲੱਸੀ ਮੈਂ ਕਿਹਾ ਪੀਨੇ ਆ, ਫੇਰ ਦੇਖਦੇ ਜੇ ਬਣੀ ਤਾਂ ਐਨਰਜੀ।
ਲਓ ਜੀ, ਦੇਖਦੇ ਹਾਂ ਹੁਣ ਲੱਸੀ ਬਣਾਉਂਦੀ ਐਨਰਜੀ ਤੇ ਕਿੰਨੀ ਕੁ ਬਣਾਉਂਦੀ ਆ। ਲੂਹਾ ਦੇ ਲੋ ਕਿੱਦਾਂ ਵਰਦਾ, ਸੂਰਜ ਮੱਥੇ ਤੇ ਆਇਆ ਐਨ। ਤੇ ਏਰੀਆ ਬਾਹਲਾ ਹੀ ਵਧੀਆ ਆ, ਅੰਬੇ ਹੀ ਅੰਬ ਆ, ਜਾਂ ਅੰਬ ਦੱਸਦੇ ਆ ਜ਼ਿਆਦਾ ਤੇ ਜਾਂ ਕਮਾਦ ਵਾਧੂ ਆ ਇੱਧਰ। ਆ ਜਾ ਆ ਜਾ ਭਰਾ, ਲੰਘ ਜਾ, ਮੈਂ ਤਾਂ ਹੀ ਬ੍ਰੇਕਾਂ ਮਾਰਦਾ, ਮੇਰੀ ਵੀਡੀਓ ਚੱਲਦੀ ਆ। ਮੈਂ ਕਿਹਾ ਹੁਣ ਕੀ ਬੰਦ ਕਰਨੀ ਆ, ਦਿਖਾਲ ਦਈਏ ਬਾਈਆਂ ਨੂੰ, ਵੀਡੀਓ ਦੇਖਣ ਵਾਲਿਆਂ ਨੂੰ। ਇੱਧਰ ਕਮਾਦੀ ਕਾਫੀ ਜ਼ੋਰ ਤੇ ਆ ਇੱਧਰ, ਆ ਵੀ ਕਮਾਦ ਬੀਜਿਆ ਆ। ਚੱਲ ਵੇ ਘੋੜਿਆ, ਹੁਣ ਬਣਾਈ ਰੱਖੀ ਮੇਰੀ ਐਨਰਜੀ ਤੇ ਆਪਣੀ ਵੀ। ਆ ਆਪਣੀ ਸੁਣ ਲਈ, ਸੁਣ ਲਈ ਰੱਬ ਨੇ। ਮੋਟਰ ਮਿਲ ਗਈ ਹੈ ਚੱਲਦੀ, ਬਾਈ ਨੇ ਤਾਂ ਨਹਾ ਲਿਆ, ਆਪਾਂ ਨਹੀਂ ਅੱਧਾ ਘੰਟਾ ਹੁਣ ਹਿਲਦੇ ਵਿੱਚੋਂ। ਤੇ ਸਫ਼ਰ ਆਪਣਾ ਹਲੇ ਸੱਠ ਕਿਲੋਮੀਟਰ ਦਾ ਪਿਆ ਆ, ਜਲੂਸ ਨਿਕਲਣ ਡਿਆ ਸੀ ਪੂਰਾ ਤੇ ਉਹ ਆਪਾਂ ਕੱਢ ਲੈਣਾ, ਹੁਣ ਐਨਰਜੀ ਬਣੂਗੀ। ਯਾਨੀ ਇਹ ਕੰਮ ਸੀ ਵੀ ਅਟੈਕ ਹੋ ਜਾਣਾ ਆ ਹੁਣ, ਐਦਾਂ ਕੰਮ ਹੋਇਆ ਸੀ ਵੀ ਅਟੈਕ ਹੋਣੇ ਹੀ ਲੱਗਾ ਬਸ। ਪੈ ਗਿਆ ਜਾਣੀ ਕਿ ਨਾ, ਜੇ ਆਹ ਮੋਟਰ ਨਾ ਆਉਂਦੀ, ਜੇ ਆਹ ਮੋਟਰ ਨਾ ਆਉਂਦੀ ਤਾਂ ਪੱਕੀ ਗੱਲ ਆ ਹਾਰਟ ਬੀਟ ਰੁਕ ਗਈ ਸੀਗੀ ਅੱਜ। ਪਰ ਇੰਨੀ ਗਰਮੀ, ਇੰਨੀ ਗਰਮੀ ਅੱਜ ਤਾਂ ਮਹਾਰਥੀ ਹੱਥ ਖੜੇ ਕਰ ਗਿਆ ਬੜਵਾਲੀ ਵਾਲੇ। ਬਹੁਤ ਗਰਮੀ ਆ ਬਾਈ, ਚੱਲਦਾ ਰਹਿਣ ਦੇ ਕੈਮਰਾ ਕੋਈ ਕਰਦੇ ਬੰਦ ਭਾਈ। ਲਓ ਜੀ, ਲਗਾਮਾਂ ਘੋੜੇ ਦੀਆਂ ਛੱਡੀਆਂ ਆ ਆਪਾਂ ਤੇ ਉੱਤਰਾਖੰਡ ਚੋਂ ਹੁਣ ਆਪਾਂ ਲੱਗੇ ਆ ਹੁਣ ਬਾਹਰ, ਬਾਏ ਬਾਏ ਲੱਗੇ ਕਹਿਣ, ਤੇ ਯੂਪੀ 'ਚ ਲੱਗੇ ਹੁਣ ਦਾਖਲ ਉੱਤਰ ਪ੍ਰਦੇਸ਼। ਇਹ ਬਣਿਆ ਗੇਟ। ਤੇ ਤੂੰ ਮੂਹਰੇ ਪਹਿਲਾਂ ਚੌਂਕੀ ਆਉਣੀ ਆ ਉੱਤਰਾਖੰਡ ਦੀ, ਫਿਰ ਉਦੋਂ ਬਾਅਦ ਚ ਆਉਣੀ ਆ ਯੂਪੀ ਦੀ। ਤੇ ਪਹਿਲਾ ਸ਼ਹਿਰ ਆਊਗਾ ਯੂਪੀ ਦਾ ਗਾਗਾ ਲਹਿਰੀ। ਆ ਜਾਓ, ਵੱਧਦੇ ਆ ਸਫ਼ਰ ਵੱਲ। ਲਓ ਜੀ, ਆ ਸ਼ਹਿਰ ਜੀ ਗਾਗਾ ਲਹਿਰੀ ਪਹੁੰਚ ਗਏ ਆਪਾਂ। ਤੇ ਉਹ ਬੋਰਡ ਲੱਗਾ ਆ ਸਹਾਰਨਪੁਰ ਇੱਧਰ ਨੂੰ। ਇਹ ਇਹ ਸਹਾਰਨਪੁਰ ਇੱਥੋਂ ਰਹਿ ਗਿਆ ਸਾਰਾ ਬਾਰਾਂ ਤੋਂ ਪੰਦਰਾਂ ਦੇ ਵਿੱਚ ਵਿੱਚ ਹੋਣਾ ਗੇਟ। ਪੁਲਿਸ ਸਹਾਇਤਾ ਕੇਂਦਰ ਗਾਗਾ ਲਹਿਰੀ ਤੇ ਜ਼ਿਲ੍ਹਾ ਇਹਦਾ ਸਹਾਰਨਪੁਰ।
ਸਹਾਰਨਪੁਰ ਰਹਿ ਗਿਆ ਸਾਰਾ ਚਾਰ ਕੁ ਕਿਲੋਮੀਟਰ ਤੇ ਆਪਣੇ ਇਲੈਕਟ੍ਰਲ ਮੁੱਕੇ ਹੋਆ ਐਨਰਜੀ ਡਰਿੰਕ, ਹੁਣ ਪਾਣੀ ਨਾਲ ਹੀ ਸਾਰਨਾ ਪੈ ਰਿਹਾ। ਜੇ ਕਿਤੇ ਇਲੈਕਟ੍ਰਲ ਹੁੰਦੇ ਨਾ, ਫੇਰ ਗਰਮੀ ਗੁਰਮੀ ਦਾ ਕੋਈ ਚੱਕਰ ਨਹੀਂ ਹੈਗਾ, ਉਹ ਐਡਜਸਟ ਕਰਦੇ ਰਹਿੰਦੇ ਬੋਡੀ ਨੂੰ। ਬਹੁਤ ਫਰਕ ਹੈ ਯਾਰ ਉਹਨਾਂ ਦਾ। ਐਤਕੀ ਮੁੱਕੇ ਹੋਵਾ ਤਾਂ ਪਤਾ ਲੱਗਦਾ ਵੀ ਉਹਨਾਂ ਦੀ ਤੰਗੀ ਕੀ ਆ। ਚਲੋ ਐਨਰਜੀ ਪਾਣੀ ਨਾਲ ਹੁਣ ਡਾਊਨਲੋਡ ਕਰਕੇ ਪਹੁੰਚਦੇ ਆ ਸਹਾਰਨਪੁਰ। ਲਓ ਜੀ, ਕਿਹੜਾ ਸ਼ਹਿਰ ਹੈ? ਸਹਾਰਨਪੁਰ। ਸਹਾਰਨਪੁਰ ਆਪਾਂ ਕਰ ਲਿਆ ਪਾਰ ਤੇ ਸਹਾਰਨਪੁਰ ਆਪਾਂ ਸ਼ਹਿਰ ਦੇ ਵਿੱਚ ਦੀ ਹੋ ਗਏ। ਜੇ ਆਪਾਂ ਬਾਈਪਾਸ ਹੁੰਦੇ ਤਾਂ ਪੰਜ ਛੇ ਕਿਲੋਮੀਟਰ ਬਾਟ ਵੱਧ ਪੈਣੀ ਸੀ, ਸ਼ਹਿਰ ਦੇ ਵਿੱਚ ਦੀ ਪੰਜ ਛੇ ਕਿਲੋਮੀਟਰ ਘੱਟ ਗਏ। ਪਰ ਜਾਮ ਇੰਨਾ ਸੀਗਾ ਸ਼ਹਿਰ 'ਚ, ਉਹਦੇ ਬਾਰੇ ਗਗਨਦੀਪ ਭਾਈ ਦਾ। ਭਾਈ ਜਾਮ ਕਿੱਦਾਂ ਸੀ ਸ਼ਹਿਰ 'ਚ?
ਜਾਮ ਤਾਂ ਫਿਰ ਵੀਰੇ ਇੱਕ ਨੇ ਆ ਜਿਹੜੇ ਬੜੇ ਸ਼ਹਿਰ ਆ, ਪੁਰਾਣੇ ਸ਼ਹਿਰ ਇਹਨਾਂ ਤੇ ਜਾਮ ਇੱਕ ਨੇ ਹੁੰਦਾ।
ਹਾਂ,
ਸ਼ਹਿਰ ਥੋੜੇ ਜਿਹੇ ਭੀੜੇ ਆ, ਜੇ ਆਪਾਂ ਬਾਈਪਾਸ ਨੂੰ ਜਾਂਦੇ ਫਿਰ ਜਾਮ ਜਮਾ ਨਹੀਂ ਤਾਂ ਮਿਲਣਾ, ਫਿਰ ਬਾਟ ਪੈ ਜਾਣੀ ਸੀ ਦਸ ਕਿਲੋਮੀਟਰ ਫਾਲਤੂ।
ਹਾਂ, ਸਹੀ ਸਹੀ ਸਹੀ।
ਹਾਂ, ਜਿੱਥੇ ਦੇ ਸ਼ਹਿਰ ਉਹ ਸਟਾਰਟ ਹੁੰਦਾ ਹੈ ਆਪਣੇ ਗਾਗਲ ਖੇੜੀ ਤੇ, ਉੱਥੇ ਦੇ ਬਾਈਪਾਸ ਘੁੰਮਦਾ ਹੈ ਜਾ ਕੇ ਸਸਰਾਵੇ ਜਾ ਕੇ ਹੁੰਦਾ।
ਹਾਂ, ਸਹੀ ਸਹੀ ਸਹੀ।
ਛੱਲੀਆਂ ਛੁੱਲੀਆਂ ਖਾ ਇੰਨੇ ਗੋਲੀ ਮਾਰੀ ਸਰੀਰ ਨੂੰ, ਜਿਹੜੀ ਠੰਡ ਆ ਉਹਨੂੰ ਮਾਰ, ਗਰਮੀ ਨੂੰ ਗਰਮੀ ਮਾਰਦੀ ਆ।
ਤੇ ਛੱਲੀ ਖਾਈਏ, ਛੱਲੀ ਖਾਂਦੇ ਆ। ਜਿੱਦਾਂ ਲੋਹੇ ਨੂੰ ਲੋਹਾ ਵੱਢਦਾ ਨਾ, ਤੇ ਗਰਮੀ ਨੂੰ ਗਰਮੀ ਮਾਰੂਗੀ।
ਹਾਂ, ਗਰਮੀ ਨੂੰ ਗਰਮੀ ਮਾਰਦੀ ਆ।
ਹੁਣ ਸਾਹ ਲੈਣ ਲਈ ਰੁਕੇ ਸੀ। ਬਾਈ ਕਹਿੰਦਾ ਜੇ ਮੈਂ ਇਕੱਲਾ ਹੁੰਦਾ ਨਾ, ਬਾਈ ਕਿੱਥੇ ਤੱਕ ਕਰਨਾ ਸੀ ਇਹ ਬੜਾਂਗਾ?
ਅੰਬਾਲਾ ਦਾ ਬੱਕਰਾ ਖਬਰ ਪਿੰਡੇ ਲੈ ਜਾਂਦਾ ਦਸ ਗਿਆਰਾਂ ਵਜੇ ਨੂੰ ਰਾਤ ਨੂੰ।
ਤੇ ਮੈਂ ਕਿਹਾ ਬਾਈ ਵੀ ਹੁਣ ਤਾਂ ਇੱਦਾਂ ਆ ਵੀ ਇੱਕ ਫੋਟੋ ਬਣਾ ਕੇ ਲਾਉਣੀ ਪੈਣੀ ਆ ਪਿੰਡ ਵੀ, ਜਿਹਨੇ ਸਾਈਕਲਿੰਗ ਕਰਨੀ ਆ ਪਹਿਲਾਂ ਪੈਰੀਂ ਹੱਥ ਲਾਇਆ ਕਰੋ ਆ ਕੇ। ਯਾਰ ਬਹੁਤ ਖਿੱਚਦਾ, ਬਹੁਤ ਖਿੱਚਦਾ ਭਾਈ। ਗਗਨਦੀਪ ਬਡਵਾਲੀ ਸਾਈਕਲਿਸਟ ਮਹਾਰਥੀ। ਆ ਜਿਹੜਾ ਰੋਡ ਆ ਜਿੱਥੇ ਬੋਰਡ ਲੱਗੇ ਆ, ਸਰਸਾਵੇ ਸ਼ਹਿਰ ਵੱਲੋਂ ਆਉਂਦਾ। ਆਪਾਂ ਇਧਰੋਂ ਆਏ ਆ ਸਰਸਾਵੇ ਸ਼ਹਿਰ ਵੱਲੋਂ। ਤੇ ਆ ਜਿਹੜਾ ਰੋਡ ਆ, ਬਾਈ ਰੁਕ ਜਿਓ ਇੱਕ ਮਿੰਟ, ਇਹ ਆਉਂਦਾ ਆ ਅੰਬਾਲੇ ਵੱਲੋਂ। ਇੱਕ ਮਿੰਟ ਰੁਕ ਜਿਓ। ਤੇ ਅੰਬਾਲੇ ਨੂੰ ਆ ਕੇ ਚੱਲ ਜਾਂਦਾ ਆ ਦੇਹਰਾਦੂਨ, ਹਰਿਦੁਆਰ। ਇਹ ਮੇਨ ਹਾਈਵੇ ਆ, ਇਹ ਸ਼ਹਿਰਾਂ ਦੇ ਬਾਹਰ ਬਾਹਰ ਦੀ ਕੱਢਿਆ ਆ। ਤੇ ਆਪਣਾ ਜਿਹੜਾ ਸਫ਼ਰ ਸੀਗਾ ਸਾਰਾ ਸ਼ਹਿਰਾਂ ਦੇ ਵਿੱਚ ਦੀ ਸੀਗਾ। ਇੱਧਰ ਦੀ ਕਿਲੋਮੀਟਰ ਵੀ ਘੱਟ ਜਾਂਦੇ ਆ ਤੇ ਦਰਖਤ ਵੀ ਵਾਧੂ ਆ, ਛਾਂ ਛੂੰ ਵਾਧੂ ਮਿਲਦੀ ਆ, ਨਹਾਉਣ ਲਈ ਮੋਟਰ ਪਾਣੀ ਵੀ ਮਿਲ ਜਾਂਦਾ, ਤੁਸੀਂ ਦੇਖਿਆ ਹੀ ਆ। ਤੇ ਆ ਭਾਜੀ ਮਿਲੇ ਸੀਗੇ ਬਾਈ, ਚਾਹ ਪਾਣੀ ਨੂੰ ਪੂਰਾ ਜ਼ੋਰ ਲਾਇਆ ਬਾਈ ਨੇ। ਬਾਈ ਦਾ ਧੰਨਵਾਦ ਆ ਪਹਿਲਾਂ ਤਾਂ, ਬਹੁਤ ਬਹੁਤ ਧੰਨਵਾਦ ਬਾਈ ਆਪਕਾ, ਹਨਾ। ਬਾਈ ਕਹਿੰਦਾ ਵੀ ਕੋਈ ਵੀ ਕੰਮ ਹੋਵੇ, ਕੋਈ ਪ੍ਰੋਬਲਮ ਹੋਵੇ, ਨੰਬਰ ਲੈ ਲਓ ਮੇਰਾ, ਕਹਿੰਦਾ ਐਟ ਏ ਟਾਈਮ ਫੋਨ ਕਰੋ, ਆਪਾਂ ਹਾਜ਼ਰ ਹਾਂ। ਇਹਨਾਂ ਬੰਦਿਆਂ ਦੇ, ਇੱਦਾਂ ਦੇ ਬੰਦਿਆਂ ਕਰਕੇ ਇਨਸਾਨੀਅਤ ਜਿੰਦਾ ਆ। ਸਲੂਟ ਹੈ ਬਾਈ, ਧੰਨਵਾਦ ਆ ਤੁਹਾਡਾ। ਬਾਈ ਨੇ ਬਹੁਤ ਜ਼ੋਰ ਲਾਇਆ ਪਰ ਆਪਣੇ ਕੋਲ ਸਮਾਂ ਹੈ ਨਹੀਂ, ਨਹੀਂ ਤਾਂ ਜ਼ਰੂਰ ਵਹਿੰਦੇ ਬਾਈ ਕੋ। ਬਾਈ ਧੰਨਵਾਦ ਬਹੁਤ।
आना भाई, मेरे पास तीन कुड़ियाँ हैं, तीन कुड़ियाँ हैगी और अपना घर हैगा तीन दुकानें होगी कमानी चौक के बस स्टैंड के पास।
ਹਾਂ, ਕਮਾਣੀ ਚੌਂਕ ਹੈ?
हाँ।
ਬਾ ਕਮਾਣੀ ਚੌਂਕ ਦੇ ਲਾਗੇ ਆਪਣੇ ਜਿਹੜੀ ਉਹ ਯੂਨੀਅਨ ਆ, ਟਰੱਕ ਯੂਨੀਅਨ ਆ, ਉੱਥੇ ਆਪਣੇ ਬੰਦਿਆਂ ਦਾ ਕੰਮ ਆ।
हाँ हाँ।
ਮੈਂ ਜ਼ਰੂਰ ਮਿਲੂੰਗਾ ਬਾਈ ਤੈਨੂੰ।
हाथ में क्या हुआ?
वो बताता हूँ बाद में क्या हुआ। मिलूंगा आपको, ज़रूर मिलूंगा भाई। Okay, thank you. ਆਇਆ ਜੀ ਨਦੀ ਜਮਨਾ, ਜਮਨਾ ਨਦੀ। ਅੱਗੇ ਵੀ ਆਪਾਂ ਪੁਰਾਣੀਆਂ ਵੀਡੀਓ 'ਚ ਵੀ ਗੱਲ ਕਰ ਦਿੰਦੇ ਆ, ਨਦੀਆਂ ਦਰਿਆ ਹੱਦ ਬੰਨਾ ਬਹੁਤ ਬਣਾਉਂਦੇ ਆ, ਦੇਸ਼ਾਂ ਦੀਆਂ, ਸ਼ਹਿਰਾਂ ਦੀਆਂ, ਪਿੰਡਾਂ ਦੀਆਂ, ਕਸਬਿਆਂ ਦੀਆਂ। ਇਹ ਜਿਹੜੀ ਜਮਨਾ ਨਦੀ ਹੈ, ਹੱਦ ਐਸ ਆ ਰੋਡ ਤੇ ਬਣਾਉਂਦੀ ਆ ਯੂਪੀ ਦੀ ਤੇ ਹਰਿਆਣੇ ਦੀ। ਆ ਜਿੱਧਰੋਂ ਮੋਟਰਸਾਈਕਲ ਆ ਰਿਹਾ ਆ, ਇੱਧਰ ਰਹਿ ਜਾਂਦੀ ਆ ਪੁਲ ਤੋਂ ਪਾਰ ਯੂਪੀ ਸ਼ੁਰੂ ਹੋ ਜਾਂਦੀ ਆ, ਯਾਨੀ ਕਿ ਉੱਤਰ ਪ੍ਰਦੇਸ਼। ਜ਼ਿਲ੍ਹਾ ਸ਼ੁਰੂ ਹੋ ਜਾਂਦਾ ਆ ਆਪਣੇ ਸਹਾਰਨਪੁਰ। ਤੇ ਇੱਦਾਂ ਉਹ ਜਾਂਦਾ ਪੁਲ ਰੇਲਵੇ ਦਾ, ਤੇ ਉਧਰਲੇ ਪਾਸੇ ਜਾ ਰਹੀਆਂ ਗੱਡੀਆਂ, ਤੇ ਇੱਧਰ ਆਪਣਾ ਘੋੜਾ, ਤੇ ਇੱਧਰਲੇ ਹੱਥ ਸ਼ੁਰੂ ਹੋ ਜਾਂਦਾ ਹਰਿਆਣਾ। ਹਰਿਆਣੇ ਦਾ ਸ਼ਹਿਰ ਪਹਿਲਾ ਤੇ ਜ਼ਿਲ੍ਹਾ ਵੀ ਆ ਆਲੇ ਦੁਆਲੇ ਦਾ ਜਮਨਾ ਨਗਰ। ਤੇ ਅੱਜ ਆਪਾਂ ਰਾਤ ਇਸੇ ਸ਼ਹਿਰ 'ਚ ਰੁਕਾਂਗੇ। ਹਰਿਆਣਾ ਸ਼ੁਰੂ ਹੋ ਗਿਆ, ਯਾਨੀ ਕਿ ਜੀ ਘੋੜਾ ਭੱਜੂਗਾ ਹੁਣ ਹਰਿਆਣੇ ਦੀਆਂ ਸੜਕਾਂ ਤੇ। ਉੱਤਰਾਖੰਡ ਯੂਪੀ ਤੋਂ ਬਾਹਰ ਹਰਿਆਣੇ 'ਚ ਐਂਟਰ। ਹਾਂਜੀ ਜੀ, ਹਾਲ ਤਾਂ ਤੁਹਾਨੂੰ ਦੀਦਾ ਹੀ ਆ ਕੀ ਬਣਿਆ ਆ। ਹੁਣ ਨਹਾ ਧੋ ਲਈਏ, ਪਹੁੰਚ ਗਏ ਆਪਾਂ ਸ਼ਹਿਰ ਜਮਨਾ ਨਗਰ, ਤੇ ਸਵੇਰ ਨੂੰ ਇੱਥੋਂ ਘੋੜੇ ਭਜਾਵਾਂਗੇ ਤੇ ਗੁਰੂ ਘਰਾਂ ਦੇ ਕਰਾਵਾਂਗੇ ਤੁਹਾਨੂੰ ਦਰਸ਼ਨ। ਜਿੰਨਾ ਹੋ ਸਕਿਆ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਗੁਰੂ ਘਰ ਆਉਣੇ ਆ ਜੀ ਆਪਾਂ ਨੂੰ ਅੰਬਾਲਾ ਸ਼ਹਿਰ ਦੇ ਵਿੱਚ, ਤੇ ਬੜਵਾਲੀ ਵਾਲੇ ਦੇ ਬੱਸ ਬਣਿਓ ਆ, ਕੜੇਲੀ ਪੂਰੀ ਕਢਾਈ ਹੋਆ ਬਾਈ ਨੇ। ਤੇ ਠੀਕ ਹੈ ਜੀ, ਮਿਲਦੇ ਆ ਵੇ ਕੱਲ੍ਹ ਨੂੰ ਸਵੇਰ ਨੂੰ। ਸਾਰਿਆਂ ਰੁੜਕੀ ਵਾਲੇ ਵੱਲੋਂ, ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਬੜਵਾਲੀ ਵਾਲਾ ਵੀ ਪੈ ਗਿਆ, ਲਓ ਜੀ।